ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ NAVDEEP DABRIKHANE ਵਾਲਾ ਤੇ ਅੱਜ ਆਪਣੇ ਨਾਲ ਬਾਈ ਗੁਰਲਾਲ ਸਿੰਘ ਲਾਲੀ, ਪ੍ਰਧਾਨ ਫਤਿਹਗੜ੍ਹ ਦਬੜੀਖਾਨਾ, ਨਾਲ ਗੁਰਨਾਮ ਸਿੰਘ ਜੀ ਗੋਲੇ ਵਾਲਗਾ ਦਬੜੀਖਾਨਾ। ਸੋ ਅੱਜ ਲਾਲੀ ਪ੍ਰਧਾਨ ਦੇ ਵੱਲੋਂ ਤੇ ਸਮੁੱਚਾ ਯੁਵਕ ਸੇਵਾਵਾਂ ਕਲੱਬ ਦੇ ਵੱਲੋਂ, ਸਾਰੇ ਕਲੱਬ ਵਾਲੇ ਵੀਰਾਂ ਵੱਲੋਂ ਤੇ ਪਿੰਡ ਵੱਲੋਂ ਜਿਹੜੀ ਸੇਵਾ ਦਿੱਤੀ ਜਾ ਰਹੀ ਆ ਪਾਣੀ ਦੀ। ਲਾਲੀ ਬਾਈ, ਹਾਂਜੀ ਲਾਲੀ ਬਾਈ, ਫਿਰ ਇਹ ਅੱਜ ਕਿੰਨੀ ਸੇਵਾ ਤੁਸੀਂ ਕਰਦੇ ਆ, ਕਾਹਦੀ ਸੇਵਾ ਕਰ ਰਹੇ ਇਹ?
ਇਹ ਆਪਾਂ ਜਿੱਥੇ ਹੜ੍ਹ ਪੀੜਤ ਆਏ ਆ, ਉਹਦੇ ਲਈ ਆਪਾਂ ਪਾਣੀ ਦੀ ਸੇਵਾ ਕਰੀ ਹੈ।
ਹਾਂਜੀ, ਠੀਕ ਹੈ ਜੀ। ਸੋ ਪਾਣੀ ਦੀ ਸੇਵਾ ਬਾਈ ਆ ਪ੍ਰਧਾਨ ਜੀ ਸਾਡੇ ਯੁਵਕ ਸੇਵਾਵਾਂ ਕਲੱਬ ਦੇ ਪ੍ਰਧਾਨ ਲਾਲੀ ਬਾਈ। ਤੇ ਪਾਣੀ ਹੋਰ ਵੀ ਮੈਂ ਦਿਖਾ ਰਿਹਾ, ਇਹ ਪਾਣੀ ਦੀਆਂ ਪੇਟੀਆਂ ਜਿਹੜੀਆਂ ਆਈਆਂ ਬਾਈ ਇਹਨੂੰ, ਤੇ ਹੋਰ ਵੀ ਪਾਣੀ ਜਿਹੜਾ ਦਿੱਤਾ ਜਾਣਾ ਗਾ, ਜਿਹੜੀਆਂ ਹੋਰ ਵੀ ਸਮੇਂ-ਸਮੇਂ ਦੇ ਨਾਲ।
ਇੱਕ ਗੱਡੀ ਆਪਣੀ ਹੋਰ ਆ ਰਹੀ ਹੈ, ਆ ਰਹੀ ਹੈ ਗੱਡੀ ਹੋਰ ਪਾਣੀ ਦੀਆਂ ਪੇਟੀਆਂ ਵਾਲੀ।
ਸੋ ਠੀਕ ਹੈ ਜੀ, ਹੋਰ ਵੀ ਗੱਡੀ ਆ ਰਹੀ ਹੈ ਬਾਈ ਕਹਿੰਦਾ। ਤੇ ਇਹ ਪਾਣੀ ਜਿਹੜਾ ਪਹੁੰਚਣਾ ਬਾਈ ਜੀ ਪੀਣ ਦੇ ਲਈ, ਜਿੱਥੇ ਹੜ੍ਹ ਜ਼ਿਆਦੇ ਆਏ ਹੋਏ ਆ ਆਪਣਾ ਹੜ੍ਹ ਪੀੜਤਾਂ ਦੇ ਲਈ। ਤੇ ਪਿੰਡ ਦਬੜੀਖਾਨੇ ਤੋਂ ਗੁਰੂ ਘਰ ਤੋਂ ਜਿਹੜਾ ਰਾਸ਼ਨ ਟਰੱਕ ਜਾਊਗਾ।
ਟਰੱਕ ਜਾਣਗੇ ਆਪਣੇ ਜਵਦੀ ਟਕਸਾਲ ਜਾਊਗਾ ਕੰਮ।
ਠੀਕ ਹੈ ਜੀ।
ਠੀਕ ਹੈ।
ਸੋ ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਵਧੀਆ ਸੇਵਾ ਕਰ ਰਹੇ ਆ ਮੁੰਡੇ, ਸਾਰਿਆਂ ਦਾ ਧੰਨਵਾਦ ਆ। ਤੇ ਬਾਕੀ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸੇਵਾ ਕਰੋ।